ਜ਼ਿਲ੍ਹਾ ਪਠਾਨਕੋਟ ਦੀਆਂ ਤਿੰਨੇ ਵਿਧਾਨ ਸਭਾ ਪੋਇਆ, ਸੁਜਾਨਪੁਰ ਤੇ ਪਠਾਨਕੋਟ ਲਗਾਤਾਰ ਬਾਰਿਸ਼ ਦੇ ਕਾਰਨ ਰਾਵੀ, ਚੱਕੀ, ਜਲਾਲੀਆਂ ਤੇ ਊਜ ਦਰਿਆ ਦੀ ਮਾਰ ਹੇਠ ਜੀ ਰਹੇ ਨੇ। ਹਰ ਪਾਸੇ ਤਬਾਹੀ ਹੀ ਤਬਾਹੀ ਹੈ ਤੇ ਲਗਾਤਾਰ ਛੱਡੇ ਜਾ ਰਹੇ ਪਾਣੀ ਦਾ ਤਾਂਡਵ ਹਰ ਪਾਸੇ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦੀਆਂ ਜ਼ਮੀਨਾਂ ਖਤਮ ਹੋ ਗਈਆਂ, ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਡੰਗਰ ਪਸ਼ੂ ਮਰ ਗਏ, ਰੁੜ ਗਏ, ਇੱਥੋਂ ਤੱਕ ਕਿ ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ ਤੇ ਘਰਾਂ ਦੇ ਜੀਆਂ ਦਾ ਵੀ ਨੁਕਸਾਨ ਹੋਇਆ। ਲੋਕ ਪਾਣੀ ਤੇ ਹੋਰ ਜ਼ਰੂਰੀ ਸਹੂਲਤਾਂ ਲਈ ਤਰਸ ਰਹੇ ਨੇ ਤੇ ਸਰਕਾਰ ਪੂਰੀ ਤਰ੍ਹਾਂ ਆਪਣੀ ਪਿੱਠ ਮੋੜ ਕੇ ਬੈਠੀ ਹੋਈ ਹੈ। ਲੋਕ ਅਜੇ ਵੀ ਸਰਕਾਰੀ ਬਾਬੂਆਂ ਦਾ ਰਸਤਾ ਵੇਖ ਰਹੇ ਆ, ਪਰ ਸਰਕਾਰੀ ਬਾਬੂ ਤੇ ਸਰਕਾਰੀ ਗੱਡੀਆਂ ਕਿਤੇ ਵੀ ਉਹਨਾਂ ਨੂੰ ਨਜ਼ਰ ਨਹੀਂ ਆ ਰਹੀਆਂ। ਹਾਲਾਂਕਿ ਪੋਇਆ ਵਿਧਾਨ ਸਭਾ ਵਿੱਚ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਤਾਂ ਲਗਾਤਾਰ ਲੋਕਾਂ ਦੀ ਪਰੇਸ਼ਾਨੀ ਨੂੰ ਸਮਝ ਰਹੇ ਨੇ, ਪਰ ਕੁਝ ਜਗ੍ਹਾ ਹੱਲੇ ਵੀ ਐਸੀਆਂ ਨੇ ਜਿੱਥੇ ਲੋਕਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਗਿਆ ਕਿ ਲੋਕ ਆਉਣ ਵਾਲੇ ਕਈ ਵਰਿਆਂ ਤੱਕ ਵੀ ਉਹ ਆਪਣੇ ਪੈਰਾਂ ਤੇ ਨਹੀਂ ਆ ਸਕਦੇ। ਇੱਕ ਪਰਿਵਾਰ ਤੇ ਐਸਾ ਸੀ ਜਿਸ ਪਰਿਵਾਰ ਦੇ ਪੁੱਤਰ ਦੀ ਵਿਆਹ ਸੀ ਤੇ ਉਸ ਘਰ ਵਿੱਚੋਂ ਸਾਰਾ ਸਮਾਨ ਹੀ ਰੁੜ ਗਿਆ, ਉਹਦੇ ਵਿੱਚ ਗਹਿਣੇ ਤੇ ਨਕਦੀ ਵੀ ਸ਼ਾਮਿਲ ਸਨ। ਤੇ ਦੱਸੋ, ਇਹੋ ਜਿਹੇ ਹਾਲਾਤਾਂ ਵਿੱਚ ਲੋਕ ਕਿਸ ਤਰ੍ਹਾਂ ਪੈਰਾਂ ਦੇ ਵਿੱਚ ਆਣਗੇ? ਪਰ ਸਰਕਾਰ ਇਸ ਪਾਸੇ ਨਾ ਤੇ ਅੱਖਾਂ ਖੋਲ ਕੇ ਵੇਖ ਰਹੀ ਹੈ ਤੇ ਨਾ ਹੀ ਇਸ ਦਰਦ ਨੂੰ ਸਮਝ ਰਹੀ ਹੈ।
ਮੇਰਾ ਨਾਮ ਮੌਂਟੀ ਹੈ ਜੀ। ਮੈਂ ਪਿੰਡ ਵਾਸੀ ਬੇੜੀਆਂ ਦਾ ਹਾਂ, ਅ, ਪਠਾਨਕੋਟ 'ਚ ਪੈਂਦਾ ਸਾਡਾ ਪਿੰਡ ਜੀ। ਅਤੇ ਦੋ ਤਿੰਨ ਦਿਨ ਪਹਿਲਾਂ ਸਾਡੇ ਪਿੰਡ ਦੇ ਵਿੱਚ ਹੜ੍ਹ ਆ ਗਿਆ ਸੀ। ਇਹਦਾ ਜ਼ਿਆਦਾ ਮਤਲਬ ਕਿ ਕਾਰਨ ਇਹੀ ਹੈ ਕਿ ਜਿਹੜਾ ਯੂ ਬੀ ਡੀ ਸੀ ਦੇ ਮੁਲਾਜ਼ਮ ਹੈ, ਇਹਦੇ ਵਿੱਚ ਇਨਵੋਲਵ ਹੋਣੇ ਆ, ਕਿਉਂਕਿ ਮੌਨਸੂਨ ਦੀ ਵਜ੍ਹਾ ਨਾਲ ਇਹਨਾਂ ਨੂੰ ਆਲਰੇਡੀ ਪਹਿਲਾਂ ਹੀ ਹਰ ਇੱਕ ਚੀਜ਼ ਦੀ ਸੈਟਿੰਗ ਕਰਨੀ ਪੈਂਦੀ ਹੈ, ਕਿ ਮਤਲਬ ਕਿ ਤਿਆਰੀ ਰੱਖਣੀ ਪੈਂਦੀ, ਮੌਕ ਡਰਿਲਸ ਵਗੈਰਾ ਜ਼ਰੂਰੀ ਹੋਣੀ ਚਾਹੀਦੀ ਸੀ, ਜੋ ਕਿ ਇਹਨਾਂ ਨੇ ਨਹੀਂ ਕੀਤੀਆਂ, ਜਿਸ ਦੀ ਵਜ੍ਹਾ ਨਾਲ ਰਾਵੀ ਦੇ ਵਿੱਚ ਪਾਣੀ ਦਾ ਬਹਾਵ ਜ਼ਿਆਦਾ ਹੋਣ ਕਰਕੇ ਸਾਡੇ ਪਿੰਡਾਂ ਦੇ ਵਿੱਚ ਯੂ ਬੀ ਡੀ ਸੀ ਨਹਿਰ ਟੁੱਟ ਗਈ ਔਰ ਸਾਰਾ ਪਾਣੀ ਸਾਡੇ ਪਿੰਡ ਦੇ ਵਿੱਚ ਘਿਰ ਗਿਆ ਸੀ। ਸਾਡਾ ਪਿੰਡ ਟੋਟਲੀ ਮਤਲਬ ਪਾਣੀ ਦੇ ਵਿੱਚ ਵਿਦਇਨ ਪੰਜ ਤੋਂ ਦਸ ਮਿੰਟ ਦੇ ਵਿੱਚ ਵਿੱਚ ਹੀ ਪਾਣੀ ਸਾਡੇ ਪਿੰਡ ਦੇ ਵਿੱਚ ਆ ਗਿਆ ਸੀ ਜੀ। ਐਂਡ ਇੱਥੇ ਕੋਈ ਵੀ ਸਰਕਾਰੀ ਮੁਲਾਜ਼ਮ, ਕੋਈ ਵੀ ਮਤਲਬ ਕਿ ਹਾਈ ਲੈਵਲ ਦਾ ਕੋਈ ਵੀ ਬੰਦਾ ਇੱਥੇ ਨਹੀਂ ਪਹੁੰਚਿਆ ਕਿ ਮੌ ਮੌਕਾ ਦੇਖਣ। ਮਤਲਬ ਆ ਜਾ ਕੇ ਪਿੰਡ ਦੇ ਜਿੰਨੇ ਵੀ ਨੌਜਵਾਨ ਮੁੰਡੇ ਸੀ, ਉਹਨਾਂ ਨੇ ਵਿਚਾਰਿਆਂ ਨੇ ਸਾਰਿਆਂ ਨੇ ਆਪਣੀ ਜਾਨ ਦੀ ਬਾਜੀ ਲਗਾ ਕੇ ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਨੂੰ ਕੱਢਿਆ, ਬਜ਼ੁਰਗਾਂ ਨੂੰ ਕੱਢਿਆ, ਸਾਰੀ ਫੈਮਲੀਜ਼ ਨੂੰ ਇੱਥੋਂ ਟਾਈਮਲੀ ਸੇਫਲੀ ਜਗ੍ਹਾ 'ਤੇ ਪਹੁੰਚਾਇਆ। ਬਟ ਫਿਰ ਵੀ ਤੁਸੀਂ ਹਾਲ ਦੇ ਦੇਖੇ ਹੀ ਹੋਣੇ ਆ ਪੂਰੇ ਪਿੰਡ ਦੇ ਕਿ ਕੀ ਹਾਲ ਬਣ ਗਿਆ। ਕਈਆਂ ਦੇ ਵਿਚਾਰਿਆਂ ਦੇ ਘਰ ਟੁੱਟ ਗਏ ਆ, ਕਈਆਂ ਦੇ ਡੰਗਰ ਵੱਛੇ ਮਰ ਗਏ ਆ, ਬਹੁਤ ਨੁਕਸਾਨ ਹੋ ਗਿਆ ਸਾਡੇ ਪਿੰਡ ਦੇ ਵਿੱਚ। ਐਂਡ ਮਤਲਬ ਕਿ ਹੁਣ ਤਾਂ ਸਾਨੂੰ ਇੱਦਾਂ ਲੱਗ ਰਿਹਾ ਕਿ ਸਾਡਾ ਪਿੰਡ ਆਉਣ ਵਾਲੇ ਚਾਰ ਤੋਂ ਪੰਜ ਸਾਲ ਪਿੱਛੇ ਹੋਰ ਚੱਲ ਗਿਆ। ਡਿਵਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ ਹੁਣ ਮੈਨੂੰ ਲੱਗਦਾ ਕੁਛ। ਐਂਡ ਮੇਨ ਗੱਲ ਇਹ ਹੈ ਕਿ ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਪੜ੍ਹੇ ਲਿਖੇ ਬੱਚੇ ਸੀ, ਸਾਰਿਆਂ ਦੇ ਸਰਟੀਫਿਕੇਟਸ ਵਗੈਰਾ ਸਾਰੇ ਟੋਟਲੀ ਲੋਸ ਹੋ ਗਏ ਆ।
ਮੈਂ ਜਨਕਰਾਜ, ਪ੍ਰਧਾਨ, ਭਗਤ ਮਹਾਸਭਾ ਵੈਲਫੇਅਰ ਸੁਸਾਇਟੀ, ਪਿੰਡ ਬੇੜੀ ਬਜ਼ੁਰਗ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੇ ਆਉਣ ਦਾ, ਚੈਨਲ ਦਾ ਬਹੁਤ ਬਹੁਤ ਆਭਾਰੀ ਤੇ ਧੰਨਵਾਦੀ ਹਾਂ।
ਜਿਹਨਾਂ ਦੇ ਰਾਹੀਂ ਅਸੀਂ ਆਪਣੇ ਜੋ ਇਸ ਹਲਕੇ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੈ ਤੇ ਤੁਹਾਨੂੰ ਉਹ ਦਿਖਾ ਕੇ, ਤੁਹਾਡੇ ਨਾਲੇ ਦੇ ਵਿੱਚ ਲਿਆ ਕੇ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਸਾਰਾ ਕੁਝ ਕੀਤਾ ਜਾਂਦਾ ਹੈ। ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਜਿਸ ਦਿਨ ਤੋਂ ਇਹ।